ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਬਾਰਾਂ ਤੋਂ ਲੈ ਕੇ ਸਤਾਰਾਂ ਜੂਨ ਪੰਜਾਬ ਦੇ ਮੌਸਮ ਦੀ ਗੱਲ ਕਰਨਗੇ। ਤੇਜ਼ ਮੀਂਹ, ਤੇਜ਼ ਗੜੇਮਾਰੀ, ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਆਸਾਰ ਹਨ, ਹੀਟ ਵੇਵ ਦਾ ਅਲਰਟ ਕਿਹਨਾਂ ਭਾਗਾਂ 'ਚ ਜਾਰੀ ਚੁੱਕਾ ਹੈ, ਗਰਮੀ ਆਪਾਂ ਨੂੰ ਕਦੋਂ ਰਾਹਤ ਦੇਖਣ ਨੂੰ ਮਿਲੂਗੀ ਪੰਜਾਬ ਵਾਸੀਆਂ ਨੂੰ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਵੀਰ ਨਵੇਂ ਆਏ ਹਨ, ਤੇ ਬਾਕੀ ਕਿਸਾਨ ਵੀਰਾਂ ਨੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹਨਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਰਹਿੰਦੀ ਹੈ। ਬਾਕੀ ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ।
ਨੀ ਮੇਰਾ ਇੱਕੋ ਤਰਕ ਨੀ, ਨਿਰਾ ਹਾਰਡ ਵਰਕ, ਮੈਂ ਹੋਰ ਕੋਈ ਸਟ੍ਰੈਟਜੀ ਨੂੰ ਚੂਜ਼ ਨਹੀਂ ਹੋ ਕਰਦਾ।
ਹੁਣ ਤੁਸੀਂ ਬਾਰਾਂ ਜੂਨ ਪੰਜਾਬ ਦੇ ਸਾਢੇ ਅੱਠ ਵਜੇ ਦੀਆਂ ਰਾਤ ਦੀਆਂ ਲਾਈਵ ਸੈੱਟ ਤੇ ਦੇਖ ਸਕਦੇ ਹੋ। ਪੰਜਾਬ ਦੇ ਸਾਰੇ ਭਾਗ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਨੇ, ਕਿਸੇ ਭਾਗ ਵਿੱਚ ਕੋਈ ਮੀਂਹ ਕਣੀ ਦੇ ਜਾਂ ਬੱਦਲਵਾਈ ਦੇ ਆਸਾਰ ਨਹੀਂ ਹਨ। ਸਾਰੇ ਭਾਗ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਨੇ। ਬਾਕੀ ਟੈਂਪਰੇਚਰ ਬਹੁਤ ਜ਼ਿਆਦਾ ਵਧੇ ਹੋਏ ਨੇ, ਗਰਮੀ ਆਪਾਂ ਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਅੱਜ ਬਾਰਾਂ ਤਰੀਕ ਵੀ ਆਪਣੇ ਬਾਰਾਂ ਜੂਨ ਬਹੁਤ ਜ਼ਿਆਦਾ ਗਰਮੀ ਦੇਖਣ ਨੂੰ ਮਿਲੀ। ਟੈਂਪਰੇਚਰ ਅੱਜ ਵੀ ਆਪਣੇ ਸੰਤਾਲੀ ਅਠਤਾਲੀ ਡਿਗਰੀ ਤਾਈਂ ਟੱਚ ਕਰ ਗਿਆ। ਬਾਕੀ ਫੀਲ ਇੱਦਾਂ ਵੀ ਹੁੰਦਾ ਕਈ ਕਈ ਭਾਗਾਂ ਵਿੱਚ ਕਿ ਆਪਣੇ ਪੰਜਾਹ ਡਿਗਰੀ ਦੇ ਕਰੀਬ ਵੀ ਫੀਲ ਹੋ ਰਿਹਾ ਸੀ ਕਈ ਕਈ ਭਾਗ ਵਿੱਚ ਟੈਂਪਰੇਚਰ ਦੁਪਹਿਰ ਨੂੰ। ਬਾਕੀ ਰਾਤਾਂ ਵੀ ਹਲੇ ਬਹੁਤ ਜ਼ਿਆਦਾ ਗਰਮੀ ਦੇਖਣ ਨੂੰ ਮਿਲ ਰਹੀਆਂ ਨੇ ਆਪਾਂ ਨੂੰ, ਵਾਰਮ ਨਾਈਟਾਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ, ਹੁਣ ਤੁਸੀਂ ਦੇਖ ਸਕਦੇ ਹੋ ਲੇਟੈਸਟ ਰਿਪੋਰਟ ਗਿਆਰਾਂ ਤਰੀਕ ਨਿਕਲ ਚੁੱਕੀ ਹੈ, ਜੋ ਬਾਰਾਂ ਤਰੀਕ ਲਗਭਗ ਨਿਕਲ ਚੁੱਕੀ ਹੈ। ਅੱਜ ਵੀ ਆਪਣੇ ਰੈੱਡ ਵਾਰਨਿੰਗ ਜਾਰੀ ਸੀਗੀ, ਦਿਨੇ ਤਾਂ ਵਾਰਨਿੰਗ ਜਾਰੀ ਹੈ ਹੀ ਹੈ, ਰਾਤ ਦੀ ਵੀ ਆਪਣੇ ਵਾਰਮ ਨਾਈਟ ਦੀ ਵਾਰਨਿੰਗ ਜਾਰੀ ਹੈ। ਰਾਤ ਨੂੰ ਵੀ ਆਪਣੇ ਟੈਂਪਰੇਚਰ ਹਲੇ ਤੀਹ ਪਲੱਸ ਦੇਖਣ ਨੂੰ ਮਿਲ ਰਹੇ ਹਨ। ਜਿਹੜੇ ਵੀਰ ਆਪਣੇ ਜਿਹਨਾਂ ਦੇ ਘਰ ਏਸੀ ਨਹੀਂ ਹਨ, ਜਿਹੜੇ ਆਪਣੇ ਥੋੜ੍ਹੇ ਵੀਰ ਹਨ, ਉਹਨਾਂ ਲਈ ਬਹੁਤ ਜ਼ਿਆਦਾ ਔਖਾ ਹੋ ਰਿਹਾ। ਤੁਹਾਨੂੰ ਪਤਾ ਕਿਉਂਕਿ ਕੂਲਰ ਪੱਖੇ ਕੁਛ ਨਹੀਂ ਕਰ ਰਹੇ, ਏਸੀ ਤੱਕ ਵੀ ਨਹੀਂ ਕੁਛ ਕਰ ਰਹੇ, ਤੇ ਕੂਲਰ ਪੱਖਿਆਂ ਦੀ ਤਾਂ ਦੂਰ ਦੀ ਗੱਲ ਹੈ। ਗਰਮੀ ਆਪਾਂ ਨੂੰ ਰਾਤ ਨੂੰ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਦਿਨੇ ਤਾਂ ਗਰਮੀ ਦੇਖਣ ਨੂੰ ਮਿਲ ਰਹੀ ਹੈ, ਰਾਤ ਨੂੰ ਵੀ ਬਹੁਤ ਜ਼ਿਆਦਾ ਗਰਮੀ ਦੇਖਣ ਨੂੰ ਮਿਲ ਰਹੀ ਹੈ। ਬਾਕੀ ਗੱਲ ਕਰੀਏ ਤੇਰਾਂ ਜੂਨ, ਕੱਲ੍ਹ ਨੂੰ ਵੀ ਮੌਸਮ ਆਪਾਂ ਨੂੰ ਬਿਲਕੁਲ ਇਸੇ ਤਰ੍ਹਾਂ ਦੇਖਣ ਨੂੰ ਮਿਲੂਗਾ। ਦਿਨੇ ਪੂਰਾ ਲੂ ਚੱਲੂਗੀ, ਰਾਤ ਨੂੰ ਵੀ ਪੂਰੀ ਲੂ ਚੱਲੂਗੀ, ਰਾਤ ਵੀ ਪੂਰੀ ਗਰਮ ਦੇਖਣ ਨੂੰ ਮਿਲੂਗੀ। ਬਾਕੀ ਗੱਲ ਕਰੀਏ ਚੌਦਾਂ ਜੂਨ, ਚੌਦਾਂ ਜੂਨ ਥੋੜ੍ਹੀ ਜਿਹੀ ਗਰਮੀ ਵਿੱਚ ਰਾਹਤ ਦੇਖਣ ਨੂੰ ਮਿਲੂਗੀ, ਮਾੜੀ ਮੋਟੀ, ਕੋਈ ਖਾਸ ਰਾਹਤ ਨਹੀਂ। ਚੌਦਾਂ ਨੂੰ ਵੀ ਆਪਣੇ ਹਾਲਾਤ ਲਗਭਗ ਇੱਦਾਂ ਕਦੇ ਦੇਖਣ ਨੂੰ ਮਿਲੂਗੇ। ਬਾਕੀ ਗੱਲ ਕਰੀਏ ਪੰਦਰਾਂ ਤੋਂ ਲੈ ਕੇ ਸਤਾਰਾਂ ਸਤਾਰਾਂ ਜੂਨ, ਇਹਨਾਂ ਦਾ ਆਪਣੇ ਚਾਰ ਪੰਜ ਦਿਨਾਂ ਵਿੱਚ ਉਮੀਦ ਹੈ ਕਿ ਮੀਂਹ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ। ਹਾਲੇ ਤਾਈਂ ਕੋਈ ਖਾਸ ਮੀਂਹ ਦੀ ਵਾਰਨਿੰਗ ਜਾਰੀ ਨਹੀਂ ਹੋਈ ਕਿ ਮਤਲਬ ਬਹੁਤ ਜ਼ਿਆਦਾ ਭਾਰੀ ਦੇਖ ਮੀਂਹ ਦੇਖਣ ਨੂੰ ਮਿਲੂਗਾ। ਹਾਲੇ ਤਾਈਂ ਹਲਕਾ ਦਰਮਿਆਨੇ ਮੀਂਹ ਦੀ ਵਾਰਨਿੰਗ ਜਾਰੀ ਹੈ। ਬਸ ਇੱਦਾਂ ਹੈ ਕਿ ਆਪਣੇ ਪੰਦਰਾਂ ਸੋਲਾਂ ਤੋਂ ਬਾਅਦ ਥੋੜ੍ਹੀ ਹੀਟ ਵੇਵ ਦੇ ਅਲਰਟ ਘੱਟ ਹੈ ਨਾ, ਥੋੜ੍ਹੀ ਜਿਹੀ ਆਪਣੀ ਗਰਮੀ ਤੋਂ ਜ਼ਰੂਰ ਰਾਹਤ ਦੇਖਣ ਨੂੰ ਮਿਲੂਗੀ ਆਪਣੇ ਪੰਦਰਾਂ ਸੋਲਾਂ ਜੂਨ ਨੂੰ। ਬਾਕੀ ਹਲੇ ਤਿੰਨ ਚਾਰ ਦਿਨ, ਤਿੰਨ ਦਿਨ ਆਪਣੇ ਹਲੇ ਹਨ, ਤੇਰਾਂ, ਚੌਦਾਂ, ਪੰਦਰਾਂ, ਇਹ ਤਿੰਨ ਦਿਨ ਹਾਲੇ ਆਪਾਂ ਨੂੰ ਇੱਦਾਂ ਹੀ ਗਰਮੀ ਦੇਖਣ ਨੂੰ ਮਿਲੂਗੀ, ਤਾਬੜਤੋੜ ਗਰਮੀ। ਤੇ ਬਾਕੀ ਆਪਣੇ ਪੰਦਰਾਂ ਤਰੀਕ ਤੋਂ ਹੋ ਸਕਦਾ ਰਾਤ ਨੂੰ ਜਾਂ ਦੁਪਹਿਰ ਨੂੰ ਹੋ ਸਕਦਾ ਕੋਈ ਸਿਸਟਮ ਕ੍ਰੀਏਟ ਹੋ ਜਾਵੇ, ਜਿਸ ਨਾਲ ਆਪਣੇ ਮੀਂਹ ਕਣੀ ਦੇ ਆਸਾਰ ਬਣਦੇ ਹਨ। ਪੰਦਰਾਂ ਤੋਂ ਆਪਣੇ ਸਤਾਰਾਂ ਜੂਨ ਪੰਜਾਬ ਵਿੱਚ ਮੀਂਹ ਕਣੀ ਦੇ ਆਸਾਰ ਹਨ। ਹਰਿਆਣੇ ਵਿੱਚ ਵੀ ਤੁਸੀਂ ਦੇਖੋ ਵਾਰਨਿੰਗ ਵੀ ਜਾਰੀ ਹੈ, ਥੰਡਰ ਸਟੋਰਮ, ਲਾਈਟਨਿੰਗ ਐਂਡ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਆਪਣੇ ਡਸਟੀ ਵਿੰਡ, ਆਪਣੇ ਧੂੜ ਭਰੀਆਂ ਹਨੇਰੀਆਂ। ਬਾਕੀ ਇੱਕ ਵਾਰੀ ਆਪਾਂ ਵਾਰਨਿੰਗ ਤੇ ਵੀ ਨਿਗਾਹ ਮਾਰ ਲਈਏ ਪੰਜਾਬ ਵੱਲੋਂ, ਆਪਣੇ ਮੌਸਮ ਵਿਭਾਗ ਵੱਲੋਂ ਕਿੰਨੇ ਕਿੰਨੇ ਜ਼ਿਲ੍ਹਿਆਂ ਵਿੱਚ ਆਪਣੇ ਵਾਰਨਿੰਗ ਜਾਰੀ ਹੈ ਆਪਣੇ ਹੀਟ ਵੇਵ ਦੀ।
ਅੱਜ ਬਾਰਾਂ ਤਰੀਕ ਦੇ ਸਕਦੇ ਹੋ, ਅੱਜ ਵੀ ਆਪਣੇ ਵਾਰਨਿੰਗ ਜਾਰੀ ਸੀਗੀ। ਇੱਧਰ ਆਪਣੇ ਭਾਗ ਮਾਲਵੇ ਦੇ ਹੋ ਗਏ, ਜਿੱਦਾਂ ਆਪਣੇ ਮਾਝੇ ਦੇ ਭਾਗ ਹੋ ਗਏ, ਆਪਣੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਫਰੀਦਕੋਟ ਦੇ ਭਾਗ ਹੋ ਗਏ, ਇਹਨਾਂ ਵਿੱਚ ਆਪਣੇ ਰੈੱਡ ਵਾਰਨਿੰਗ ਜਾਰੀ ਸੀ। ਅੱਜ ਰੈੱਡ ਲਾਲ ਵਾਰਨਿੰਗ ਬਿਲਕੁਲ ਅੱਜ ਬਹੁਤ ਜ਼ਿਆਦਾ ਗਰਮੀ ਦੇਖਣ ਨੂੰ ਮਿਲੀ ਇਹਨਾਂ ਵਿੱਚ। ਬਾਕੀ ਆਪਣੇ ਪੂਰੇ ਪੰਜਾਬ ਵਿੱਚ ਆਪਣੇ ਗੁਰਦਾਸਪੁਰ ਭਾਗ ਹੋ ਗਏ, ਪਠਾਨਕੋਟ ਦੇ, ਕਪੂਰਥਲੇ ਦੇ ਭਾਗ ਹੋ ਗਏ, ਮੋਗਾ, ਬਰਨਾਲਾ, ਆਪਣੇ ਲੁਧਿਆਣੇ ਦੇ ਭਾਗ ਹੋ ਗਏ, ਨਵਾਂਸ਼ਹਿਰ, ਹੁਸ਼ਿਆਰਪੁਰ, ਰੂਪਨਗਰ, ਐਸ ਐਸ ਨਗਰ, ਫਤਿਹਗੜ੍ਹ ਸਾਹਿਬ ਦੇ ਭਾਗ ਹੋ ਗਏ, ਗੁਰਦਾਸਪੁਰ ਦੇ ਭਾਗ ਹੋ ਗਏ, ਇਹਨਾਂ ਵਿੱਚ ਵੀ ਅੱਜ ਆਪਣਾ ਔਰੇਂਜ ਵਾਰਨਿੰਗ ਜਾਰੀ ਸੀਗੀ। ਆਪਣੇ ਸਾਰੇ ਪੰਜਾਬ 'ਚ ਲਗਭਗ ਆਪਾਂ ਨੂੰ ਬਹੁਤ ਗਰਮੀ ਦੇਖਣ ਨੂੰ ਮਿਲੀ। ਬਾਕੀ ਤੇਰਾਂ ਜੂਨ ਵੀ ਸੇਮ ਹੀ ਹੈ। ਤੇਰਾਂ ਜੂਨ ਵੀ ਆਪਣੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਦੇ ਭਾਗ ਹੋ ਗਏ, ਫਾਜ਼ਿਲਕਾ, ਮੁਕਤਸਰ, ਫਰੀਦਕੋਟ ਦੇ ਹੋ ਗਏ, ਬਠਿੰਡੇ ਦੇ ਹੋ ਗਏ, ਮਾਨਸੇ ਹੋ ਗਏ, ਇਹਨਾਂ ਵਿੱਚ ਰੈੱਡ ਵਾਰਨਿੰਗ ਕੱਲ੍ਹ ਨੂੰ ਵੀ ਜਾਰੀ ਹੈ। ਕੱਲ੍ਹ ਨੂੰ ਵੀ ਇਹਨਾਂ ਭਾਗਾਂ ਵਿੱਚ ਨੂੰ ਬਹੁਤ ਜ਼ਿਆਦਾ ਟੈਂਪਰੇਚਰ ਦੇਖਣ ਨੂੰ ਮਿਲੂਗਾ। ਬਾਕੀ ਆਪਣੇ ਮੋਗੇ ਦੇ ਹੋ ਗਏ, ਲੁਧਿਆਣੇ ਦੇ ਹੋ ਗਏ, ਬਰਨਾਲੇ ਦੇ ਹੋ ਗਏ, ਗੁਰਦਾਸਪੁਰ ਦੇ ਹੋ ਗਏ, ਇਹਨਾਂ ਵਿੱਚ ਔਰੇਂਜ ਵਾਰਨਿੰਗ ਜਾਰੀ ਹੈ। ਬਾਕੀ ਕੱਲ੍ਹ ਨੂੰ ਆਪਣੇ ਥੋੜ੍ਹੇ ਜਿਹੇ ਮਾੜੀ ਜਿਹੀ ਰਾਹਤ ਦੇਖਣ ਨੂੰ ਮਿਲੂਗੀ ਦੁਆਬੇ ਦੇ ਭਾਗਾਂ ਵਿੱਚ। ਆਪਣੇ ਗੁਰਦਾਸਪੁਰ ਦੇ ਭਾਗ ਹੋ ਗਏ, ਪਠਾਨਕੋਟ ਦੇ, ਕਪੂਰਥਲੇ ਦੇ ਭਾਗ ਹੋ ਗਏ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਐਸਸੀਐਸ ਨਗਰ ਹੋ ਗਿਆ, ਪਟਿਆਲੇ ਦੇ ਭਾਗ ਹੋ ਗਏ, ਫਤਿਹਗੜ੍ਹ ਸਾਹਿਬ ਦੇ ਭਾਗ ਹੋ ਗਏ, ਇਹਨਾਂ ਵਿੱਚ ਕੱਲ੍ਹ ਨੂੰ ਥੋੜ੍ਹੀ ਜਿਹੀ ਯੈਲੋ ਵਾਰਨਿੰਗ ਜਾਰੀ ਹੈ। ਮਤਲਬ ਥੋੜ੍ਹੀ ਜਿਹੀ ਬਹੁਤੀ ਐਵੇਂ ਗਰਮੀ 'ਚ ਫਰਕ ਦੇਖਣ ਨੂੰ ਮਿਲ ਸਕਦਾ ਆਪ ਨੂੰ ਬਾਕੀ ਪੰਜਾਬ ਨਾਲੋਂ, ਪਰ ਅੱਧੇ ਤੋਂ ਜ਼ਿਆਦਾ ਪੰਜਾਬ 'ਚ ਆਪਣੇ ਤੇਰਾਂ ਤਰੀਕ ਨੂੰ ਵੀ ਵਾਰਨਿੰਗ ਜਾਰੀ ਹੈ ਰੈੱਡ। ਬਾਕੀ ਚੌਦਾਂ ਤਰੀਕ ਦੀ ਗੱਲ ਕਰੀਏ, ਚੌਦਾਂ ਤਰੀਕ ਆਪਣੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲੇ ਦੇ ਭਾਗ ਹੋਏ, ਇਹਨਾਂ 'ਚ ਕੋਈ ਵਾਰਨਿੰਗ ਨਹੀਂ ਜਾਰੀ ਹੋਈ, ਪਰ ਫਿਰ ਵੀ ਆਪਾਂ ਨੂੰ ਗਰਮੀ ਦੇਖਣ ਨੂੰ ਮਿਲੂਗੀ। ਇਹ ਨਹੀਂ ਕਿ ਤੇਰਾਂ ਜੂਨ ਨੂੰ ਵੀ, ਸੌਰੀ, ਚੌਦਾਂ ਜੂਨ ਨੂੰ ਆਪਣੇ ਪੰਜਾਬ ਵਿੱਚ ਮਤਲਬ ਗਰਮੀ ਹਟ ਜੂਗਾ ਇੱਕਦਮ, ਪਰ ਚੌਦਾਂ ਜੂਨ ਨੂੰ ਕੋਈ ਅਲਰਟ ਨਹੀਂ ਜਾਰੀ ਹੋਇਆ। ਆਪਣੇ ਜਿਹੜੇ ਚਾਰ ਜ਼ਿਲ੍ਹੇ ਹਨ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲੇ ਦੇ ਭਾਗ ਹੋ ਗਏ, ਇਹਨਾਂ 'ਚ ਵਾਰਨਿੰਗ ਨਹੀਂ ਜਾਰੀ ਆਪਣੇ ਚੌਦਾਂ ਤਰੀਕ ਨੂੰ। ਬਾਕੀ ਆਪਣੇ ਇੱਧਰ ਫਾਜ਼ਿਲਕਾ, ਮੁਕਤਸਰ ਦੇ ਭਾਗ ਹੋ ਗਏ, ਫਿਰੋਜ਼ਪੁਰ ਦੇ ਹੋ ਗਏ, ਫਰੀਦਕੋਟ ਦੇ ਹੋ ਗਏ, ਬਠਿੰਡੇ ਦੇ ਹੋ ਗਏ, ਮਾਨਸੇ ਹੋ ਗਏ, ਇਹਨਾਂ ਵਿੱਚ ਆਪਣੇ ਔਰੇਂਜ ਵਾਰਨਿੰਗ ਜਾਰੀ ਹੈ ਆਪਣੇ ਚੌਦਾਂ ਤਰੀਕ ਨੂੰ ਵੀ। ਬਾਕੀ ਫਿਰੋਜ਼ਪੁਰ, ਮੋਗਾ, ਬਰਨਾਲਾ, ਗੁਰਦਾਸਪੁਰ ਦੇ ਭਾਗ ਹੋ ਗਏ, ਲੁਧਿਆਣੇ ਦੇ ਭਾਗ ਹੋ ਗਏ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਹੋ ਗਿਆ, ਇਹਨਾਂ ਵਿੱਚ ਯੈਲੋ ਵਾਰਨਿੰਗ ਜਾਰੀ ਹੈ। ਬਾਕੀ ਇੱਧਰ ਮੈਂ ਚੌਦਾਂ ਜੂਨ ਨੂੰ ਥੋੜ੍ਹੇ ਬਹੁਤੇ ਆਪਣੇ ਚਾਰ ਕੁ ਜ਼ਿਲ੍ਹਿਆਂ ਵਿੱਚ ਮੀਂਹ ਕਣੀ ਦੇ ਆਸਾਰ ਹਨ ਮੌਸਮ ਵਿਭਾਗ ਵੱਲੋਂ ਹਾਲੇ ਤੱਕ ਦੀ ਰਿਪੋਰਟਾਂ ਦੇ ਅਨੁਸਾਰ। ਬਾਕੀ ਕੋਈ ਖਾਸ ਖੁਲਾਸਾ ਨਹੀਂ ਹੋਇਆ ਕਿ ਕਿਹਨਾਂ ਭਾਗਾਂ ਵਿੱਚ ਆਪਣੇ ਮੀਂਹ ਦੇਖਣ ਨੂੰ ਮਿਲੂਗਾ। ਆਪਣੇ ਪਠਾਨਕੋਟ ਦੇ ਭਾਗ ਹੋ ਗਏ, ਹੁਸ਼ਿਆਰਪੁਰ ਦੇ, ਨਵਾਂਸ਼ਹਿਰ, ਰੂਪਨਗਰ, ਇਹਨਾਂ ਵਿੱਚ ਥੋੜ੍ਹੇ ਜਿਹੇ ਚਾਰ ਕੁ ਜ਼ਿਲ੍ਹਿਆਂ ਵਿੱਚ ਮੀਂਹ ਦਰਸਾਇਆ ਗਿਆ ਹੈ ਚੌਦਾਂ ਜੂਨ ਨੂੰ। ਚੌਦਾਂ ਜੂਨ ਨੂੰ ਉਹਨਾਂ ਵਿੱਚ ਥੋੜ੍ਹਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਪੰਦਰਾਂ ਜੂਨ ਦੀ ਗੱਲ ਕਰੀਏ, ਪੰਦਰਾਂ ਜੂਨ ਨੂੰ ਪੰਜਾਬ ਵਿੱਚ ਵਾਰਨਿੰਗ ਹਟ ਜੂਗੀ ਹੀਟ ਵੇਵ ਦੀ। ਹੀਟ ਵੇਵ ਦੀ ਵਾਰਨਿੰਗ ਹਾਲੇ ਤੱਕ ਦੀ ਰਿਪੋਰਟਾਂ ਦੇ ਅਨੁਸਾਰ ਆਪਣੇ ਪੰਦਰਾਂ ਤਰੀਕ ਨੂੰ ਨਹੀਂ ਮਿਲੀ। ਮੀਂਹ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਸੀਐਸ ਨਗਰ, ਪਟਿਆਲਾ, ਆਪਣੇ ਥੋੜ੍ਹੇ ਕਪੂਰਥਲੇ ਦੇ ਭਾਗ ਵੀ ਇਸ ਵਿੱਚ ਆ ਸਕਦੇ ਹਨ ਪੰਦਰਾਂ ਤਰੀਕ ਨੂੰ। ਆਪਣੇ ਮਤਲਬ ਆਪਾਂ ਗੱਲ ਕਰੀਏ ਦੁਆਬੇ ਦੇ ਭਾਗ ਤੇ ਆਪਣੇ ਪੁਆਧ ਦੇ ਖੇਤਰ, ਹਰਿਆਣੇ ਦੇ ਨਾਲ ਲੱਗਦੇ ਭਾਗਾਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਸੋਲਾਂ ਜੂਨ ਨੂੰ ਵੀ ਤੁਸੀਂ ਦੇਖ ਸਕਦੇ ਹੋ, ਸੋਲਾਂ ਜੂਨ ਨੂੰ ਵੀ ਆਪਣੇ ਉਹੀ ਭਾਗ ਹੋ ਗਏ, ਗੁਰਦਾਸਪੁਰ, ਪਠਾਨਕੋਟ ਦੇ, ਹੁਸ਼ਿਆਰਪੁਰ ਦੇ, ਨਵਾਂਸ਼ਹਿਰ ਦੇ, ਰੂਪਨਗਰ ਦੇ, ਐਸਸੀਐਸ ਨਗਰ, ਪਟਿਆਲਾ ਹੋ ਗਿਆ, ਇਹਦੇ ਵਿੱਚ ਵੀ ਕਪੂਰਥਲੇ ਦੇ ਭਾਗ ਆ ਸਕਦੇ ਹਨ, ਅੰਮ੍ਰਿਤਸਰ, ਤਰਨਤਾਰਨ ਦੇ ਆ ਸਕਦੇ ਨੇ। ਬਾਕੀ ਆਉਂਦੇ ਜਿਹੇ ਰਿਪੋਰਟਾਂ ਚੇਂਜ ਹੁੰਦੀਆਂ ਰਹਿਣਗੀਆਂ, ਤੁਹਾਨੂੰ ਪਤਾ ਹੈ ਰਿਪੋਰਟ ਚੇਂਜ ਹੁੰਦੀ ਰਹਿੰਦੀ ਹੈ।
ਆਪਣੇ ਗਰਮੀ 'ਚ ਤਾਂ ਇੱਕ ਦੋ ਦਿਨਾਂ ਦਾ ਹੀ ਬਹੁਤ ਫਰਕ ਪੈ ਜਾਂਦਾ ਹੈ। ਹਾਲੇ ਫਿਰ ਵੀ ਆਪਾਂ ਇੰਨੀ ਲੰਬੀ ਪ੍ਰੈਡਿਕਸ਼ਨ ਦੱਸ ਰਹੇ ਹਾਂ, ਬਿਲਕੁਲ ਸਹੀ ਹੋ ਸਕਦੀ। ਹਾਲੇ ਆਉਂਦੇ ਦਿਨਾਂ 'ਚ ਹੀ ਆਪਣੇ ਪਤਾ ਲੱਗੂਗਾ ਕਿ ਕਿੰਨਾ ਕਿਹੜੇ ਭਾਗ ਵਿੱਚ ਸਿਸਟਮ ਕ੍ਰੀਏਟ ਹੋਊਗਾ, ਕਿੰਨਾ ਜ਼ਿਲ੍ਹਿਆਂ ਵਿੱਚ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਗਰਮੀ ਦੀ ਆਪਾਂ ਗੱਲ ਕਰੀਏ, ਗਰਮੀ ਆਪਣੇ ਪੰਦਰਾਂ ਜੂਨ ਤੱਕ ਇੱਦਾਂ ਹੀ ਬਰਕਰਾਰ ਰਹੂਗੀ। ਪੰਦਰਾਂ ਜੂਨ ਤੱਕ ਆਪਣੇ ਤਾਬੜਤੋੜ ਗਰਮੀ ਪੰਜਾਬ ਵਿੱਚ ਪੈਂਦੀ ਰਹੂਗੀ। ਪੰਦਰਾਂ ਜੂਨ ਤੋਂ ਬਾਅਦ ਥੋੜ੍ਹੀ ਰਾਹਤ ਦੇਖਣ ਨੂੰ ਮਿਲ ਸਕਦੀ ਹੈ ਆਪਣੇ ਪੰਜਾਬ ਵਾਸੀਆਂ ਨੂੰ। ਬਾਕੀ ਕੋਈ ਵੀ ਨਵੀਂ ਰਿਪੋਰਟ ਆਊਗੀ, ਤੁਹਾਨੂੰ ਵੀਡੀਓ ਬਣਾ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਕਿਸੇ ਭਾਗ ਵਿੱਚ ਕਦੋਂ ਵੀ ਬੱਦਲਵਾਈ ਕ੍ਰੀਏਟ ਹੁੰਦੀ ਹੈ, ਕੋਈ ਵੀ ਕਾਰਵਾਈ ਹੁੰਦੀ ਹੈ ਮੌਸਮ ਦੀ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।